ਪਿਆਰੀ ਸੰਗਤ ਜੀ, ਕੀ ਤੁਸੀਂ ਜਾਣਦੇ ਹੋ, ਜਿੱਥੇ Guru Nanak Dev Ji ਦੇ ਚਰਨ ਪੈਂਦੇ ਹਨ, ਉੱਥੇ ਮਿੱਟੀ ਵੀ ਸੋਨੇ ਵਰਗੀ ਹੋ ਜਾਂਦੀ ਹੈ ਤੇ ਰੋਟੀ ਵੀ ਆਨੰਦ ਬਣ ਜਾਂਦੀ ਹੈ। ਗੁਰੂ ਨਾਨਕ ਸਾਹਿਬ ਦੀ ਹਾਜ਼ਰੀ ਨਾਲ ਕੰਗਾਲ ਵੀ ਮਾਲਾਮਾਲ ਹੋ ਜਾਂਦਾ ਹੈ ਤੇ ਸੁੱਕੇ ਘਰਾਂ ਵਿੱਚ ਵੀ ਬਰਕਤਾਂ ਦੀ ਵਰਖਾ ਹੋਣ ਲੱਗਦੀ ਹੈ। ਆਓ ਅੱਜ ਅਸੀਂ ਸੁਣੀਏ ਇੱਕ ਅਜਿਹੀ ਸਾਖੀ, ਜਿੱਥੇ ਗੁਰੂ ਨਾਨਕ ਜੀ ਨੇ ਆਪਣੀ ਮਿਹਰ ਨਾਲ ਸਾਬਤ ਕਰ ਦਿੱਤਾ ਕਿ ਜਿੱਥੇ ਨਾਨਕ ਉੱਥੇ ਬਰਕਤ। ਇੱਕ ਵਾਰ Guru Nanak Dev Ji ਆਪਣੇ ਸਿੱਖਾਂ ਨਾਲ ਇੱਕ ਪਿੰਡ ਵਿੱਚ ਪਹੁੰਚੇ। ਪਿੰਡ ਦੇ ਲੋਕਾਂ ਨੇ ਬੜੀ ਸ਼ਰਧਾ ਨਾਲ, ਸਤਿਕਾਰ ਨਾਲ ਉਹਨਾਂ ਦਾ ਸਵਾਗਤ ਕੀਤਾ, ਕਿਉਂਕਿ ਉਹ ਚਾਹੁੰਦੇ ਸੀਗੇ ਸਾਰੇ ਕਿ ਗੁਰੂ ਜੀ ਉਹਨਾਂ ਦੇ ਘਰ ਆ ਕੇ ਪ੍ਰਸ਼ਾਦ ਗ੍ਰਹਿਣ ਕਰਨ। ਪਿੰਡ ਵਿੱਚ ਇੱਕ ਗਰੀਬ ਕਿਸਾਨ ਵੀ ਸੀ। ਉਸਦੇ ਕੋਲ ਕੁਝ ਵੱਧ ਨਹੀਂ ਸੀ, ਸਿਰਫ ਸੁੱਕੀਆਂ ਰੋਟੀਆਂ ਅਤੇ ਪਿਆਜ਼। ਉਹ ਸੋਚਦਾ ਸੀ ਕਿ ਮੇਰੇ ਕੋਲ ਤਾਂ ਕੁਝ ਨਹੀਂ, ਗੁਰੂ ਜੀ ਮੇਰੇ ਘਰ ਕਿਉਂ ਆਉਣਗੇ? ਪਰ ਉਸਦਾ ਦਿਲ ਸੱਚੀ ਪ੍ਰੀਤ ਨਾਲ ਭਰਿਆ ਪਿਆ ਸੀ। ਗੁਰੂ ਨਾਨਕ ਸਾਹਿਬ ਜੀ ਨੇ ਉਸਦੀ ਭਾਵਨਾ ਨੂੰ ਪਛਾਣ ਲਿਆ ਅਤੇ ਬਚਨ ਕੀਤੇ, ਜਿੱਥੇ ਨਿਮਰਤਾ ਅਤੇ ਸੱਚੀ ਪ੍ਰੀਤ ਹੁੰਦੀ ਹੈ, ਉੱਥੇ ਹੀ ਸਾਡਾ ਦਰਸ਼ਨ ਹੁੰਦਾ ਹੈ। ਗੁਰੂ ਜੀ ਉਸ ਗਰੀਬ ਦੇ ਘਰ ਗਏ। ਉਸਨੇ ਰੋਟੀਆਂ ਅਤੇ ਪਿਆਜ਼ ਗੁਰੂ ਜੀ ਨੂੰ ਪ੍ਰੇਮ ਨਾਲ ਭੇਟ ਕੀਤੀ। ਗੁਰੂ ਜੀ ਨੇ ਉਹ ਸਾਦਾ ਭੋਜਨ ਪ੍ਰਸ਼ਾਦ ਵਜੋਂ ਗ੍ਰਹਿਣ ਕੀਤਾ। ਉਦੋਂ ਕਰਾਮਾਤ ਇਹ ਹੋਈ, ਉਸਦੇ ਘਰ ਵਿੱਚ ਖੁਸ਼ਹਾਲੀ ਆ ਗਈ, ਖੇਤਾਂ ਵਿੱਚ ਹਰਿਆਲੀ, ਬਰਕਤ ਹੋਈ, ਘਰ ਵਿੱਚ ਰਾਸ਼ਨ ਵਧਿਆ ਅਤੇ ਉਸਦੇ ਦਿਲ ਨੂੰ ਸਦਾ ਲਈ ਸ਼ਾਂਤੀ ਮਿਲ ਗਈ। ਇਹ ਸਾਖੀ ਸਾਨੂੰ ਇਹ ਦੱਸਦੀ ਹੈ, ਜਿੱਥੇ Guru Nanak Dev Ji ਦਾ ਨਾਮ ਹੈ, ਉੱਥੇ ਸਦਾ ਬਰਕਤ ਬਰਕਤ ਅਤੇ ਸੁੱਖ ਸ਼ਾਂਤੀ ਹੁੰਦੀ ਹੈ। ਵਾਹਿਗੁਰੂ ਸਾਡੀ ਦੌਲਤ ਨਹੀਂ, ਸਾਡਾ ਦਿਲ ਵੇਖਦੇ ਹਨ। ਸਾਦਾ ਭੋਜਨ ਵੀ ਜੋ ਪ੍ਰੇਮ ਨਾਲ ਭੇਂਟ ਕੀਤਾ ਜਾਵੇ, ਉਹ ਤਾਂ ਗੁਰੂ ਦੇ ਦਰ 'ਤੇ ਸਭ ਤੋਂ ਵੱਡਾ ਹੁੰਦਾ ਹੈ। ਆਓ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਨਿਮਰਤਾ, ਪ੍ਰੇਮ ਅਤੇ ਵੰਡ ਕੇ ਖਾਣ ਦੀ ਸਿੱਖ ਅਪਣਾਈਏ, ਕਿਉਂਕਿ ਜਿੱਥੇ ਨਾਨਕ ਜਿੱਥੇ ਨਾਨਕ ਉੱਥੇ ਬਰਕਤ।